ਕੌਡੀ, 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 ਕੌਡੀ।
ਮਨੀ, ਇੱਕ ਨਾ ਮੰਨ ਲਓ ਵੀ ਜਿਹੜਾ ਵੀ ਜਦੋਂ ਆਪਾਂ ਕਬੱਡੀ ਸ਼ਬਦ ਲੈਨੇ ਆ, ਕਬੱਡੀ ਦੇ ਨਾਂ ਤੇ ਲੋਕਾਂ ਨੇ ਇਮੇਜ ਬਣਾ ਲਈ ਇੱਕ ਡਰੱਗ, ਟੀਕੇ, ਨਸ਼ਾ।
ਹਾਂ, ਯੈਸ।
ਇੱਕ ਹਰ ਕੋਈ ਬੰਦਾ ਨਾ ਜਿਹਦੇ ਕੋਲੇ ਵੀ ਮੰਨ ਲਓ ਵੀ ਮਾਈਕ ਕਰ ਦਈਏ ਜਾਂ ਕਬੱਡੀ ਦਾ ਕੁਐਸਚਨ ਕਰ ਦਈਏ, ਉਹ ਡਰੱਗ ਤੇ ਜਾਂ ਕਬੱਡੀ ਵਾਲੇ ਪਲੇਅਰਾਂ ਨੂੰ ਭੰਡ ਦਿੰਦੇ ਆ, ਹਨਾ?
ਹਾਂ, ਹਾਂ, ਹਾਂ।
ਤੇ ਹਾਲਾਂਕਿ ਇਹ ਸੱਚਾਈ ਨਹੀਂ ਹੈਗੀ ਪੂਰੀ, ਇਹ ਅੱਧੀ ਸੱਚਾਈ ਆ। ਬਈ ਹੁਣ ਜਿਵੇਂ ਕੁਛ ਦਿਨ ਪਹਿਲਾਂ ਲੱਖਾ ਬਾਈ, ਬੜਾ ਰਿਸਪੈਕਟ ਆ ਹਨਾ ਉਹਦੀ, ਆਪਾਂ ਸਪੋਰਟ ਵੀ ਕਰਦੇ ਆ, ਪਰ ਉਹਨੂੰ ਕੀ ਲੋੜ ਪੈ ਗਈ ਇਹ ਬੋਲਣ ਦੀ ਜਾਂ ਕਿੱਦਾਂ ਵੀ ਕੀ ਤੂੰ?
ਬਈ ਉਹੀ ਗੱਲ ਕਰਦੇ ਆਪਾਂ ਯਾਰ, ਮੈਨੂੰ ਐਂ ਦੱਸੋ ਯਾਰ, ਤੁਹਾਨੂੰ ਬਾਈ ਤੁਸੀਂ ਵਧੀਆ ਮੁੱਦਿਆਂ ਤੇ ਬੋਲਦੇ ਆ, ਅਸੀਂ ਤੁਹਾਡੀ ਗੱਲ ਤੇ ਐਗਰੀ ਵੀ ਸੀਗੇ। ਤੁਸੀਂ ਯਾਰ ਕਬੱਡੀ ਨੂੰ ਬਾਈ ਐਂ ਸਮਝ ਲੈ ਕਬੱਡੀ ਵੀ ਉਈਓ ਹੋਇਆ ਬਾਈ ਯਾਰ, ਜਣਾ ਖਣਾ ਮੂੰਹ ਚੱਕਦਾ ਕਬੱਡੀ ਤੇ ਪੈ ਜਾਂਦੇ ਟੀਕੇ ਯਾਰ। ਬਾਈ ਮੈਨੂੰ ਐਂ ਕਰਿਓ ਯਾਰ, ਟੀਕੇ ਲਾ ਕੇ ਤੁਸੀਂ ਯਾਰ ਖੇਡ ਕੇ ਦਿਖਾਇਓ ਮੈਨੂੰ ਯਾਰ, ਟੀਕਾ ਆਮ ਬੰਦੇ ਦੇ ਲਾ ਕੇ ਦਿਖਾ ਦਿਓ, ਹੱਦੇ ਕਰੀ ਪਈ ਆ ਬਾਈ ਇੰਨਾ ਯਾਰ। ਅਸੀਂ ਤੇ ਸੱਚੀ ਯਾਰ ਕਿ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ, ਜਿਹੜਾ ਵੀ ਯਾਰ ਕਹਿੰਦਾ ਵੀ ਟੀਕੇ, ਭਾਈ ਬਣ ਕੇ ਗਰਾਊਂਡ 'ਚ ਖੜੇ ਅਸੀਂ ਯਾਰ, ਗਰਾਊਂਡ 3-3 ਘੰਟੇ, 2 ਘੰਟੇ ਸੁਬਹ, 2 ਘੰਟੇ ਸ਼ਾਮ ਨੂੰ, 4 ਘੰਟੇ ਹੋ ਗਏ ਯਾਰ।
ਨਹੀਂ ਹੁਣ ਚਲੋ ਹਨਾ, ਕਹਿੰਦੇ ਵੀ ਇੱਕ ਏਦਾਂ ਦਾ ਟੀਕਾ ਵਾ ਵੀ ਲਾ ਲਈਏ ਤਾਂ ਬੰਦਾ ਕੰਧ ਪਾੜ ਕੇ <laughs> ਵੈਦੀ ਲੰਘ ਜਾਂਦਾ।
ਹਨਾ, ਪਾਣੀ ਪੀਣ ਨੂੰ ਨਹੀਂ ਮਿਲਦਾ ਯਾਰ।
ਬਿੱਲੇ, ਤੂੰ ਕੋਈ ਓਪੀਨੀਅਨ?
ਬਾਈ, ਪਹਿਲਾਂ ਤਾਂ ਮੈਂ ਜਿਹੜੇ ਸਾਨੂੰ ਦਰਸ਼ਕ ਦੇਖ ਰਹੇ ਆ, ਮੈਂ ਉਹਨਾਂ ਨੂੰ ਰਿਕੁਐਸਟ ਕਰਦਾ ਹਨਾ ਵੀ ਇਦਾਂ ਦਾ ਕੋਈ ਨਹੀਂ ਹੈਗਾ ਵੀ ਕਬੱਡੀ ਨੂੰ ਬਦਨਾਮ ਕਰਦੇ ਆ ਵੀ ਕਬੱਡੀ 'ਚ ਨਸ਼ਾ ਹਨਾ, ਕਿਉਂਕਿ ਵੀਰੇ ਮੈਨੂੰ 2006 ਤੋਂ ਖੇਡਦਾ ਆ ਰਿਹਾ, ਮੈਨੂੰ ਤਕਰੀਬਨ 15-18 ਸਾਲ ਹੋ ਗਏ ਹਨਾ। ਮੇਰੇ ਇੰਜਰੀਆਂ ਵੀ ਹੋਈਆਂ, ਇੰਜਰੀਆਂ ਦੇ ਬਾਅਦ ਮੈਂ ਰਿਕਵਰੀ ਕਰਕੇ ਖੇਡਣ ਵੀ ਲੱਗ ਗਿਆ ਹਨਾ। ਕੋਈ ਇਹੋ ਜਿਹਾ ਬੰਦਾ ਤਾਂ ਹੈ ਨਹੀਂ ਵੀ ਜਿਹੜਾ ਨਸ਼ੇ ਕਰਕੇ ਦੁਬਾਰਾ ਇੰਜਰੀ ਦੇ ਬਾਅਦ, ਆਪਰੇਸ਼ਨ ਤੋਂ ਬਾਅਦ ਖੇਡਣ ਲੱਗ ਜੂਗਾ ਹਨਾ। ਜੇ ਇਦਾਂ ਦੀ ਗੱਲ ਹੁੰਦੀ ਵੀ ਕਬੱਡੀ ਨਸ਼ੇੜੀ ਜਾਂ ਟੀਕੇ ਲਾ ਕੇ ਖੇਡਦੇ, ਤਾਂ ਫਿਰ ਤੁਹਾਨੂੰ ਪਤਾ ਇੰਨੇ ਨਸ਼ਾ ਛਡਾਊ ਕੈਂਪ ਆ, ਉਹਨਾਂ ਨੂੰ ਕੈਂਪ 'ਚ ਛੱਡਣੇ ਦੀ ਬਜਾਏ ਕਬੱਡੀ ਖੇਡਣ ਲਾ ਦਿਓ, ਠੀਕ ਹੈ ਨਾ?
ਨਹੀਂ, ਸਹੀ ਗੱਲ ਆ। ਹੁਣ ਮੰਨ ਲਾ ਵੀ ਬਹੁਤ ਵਧੀਆ ਬਿੱਲੇ ਨੇ ਸਵਾਲ ਕੀਤੀ। ਹੁਣ 20 ਸਾਲ ਵਾਂਗੂ ਹੋ ਗਏ ਬਿੱਲੇ ਨੂੰ ਖੇਡਦੇ ਨੂੰ, 2006 ਤੋਂ ਲੱਗਿਆ ਹੋਇਆ ਵਾ, 2026 ਆ ਗਿਆ ਮੰਨ ਲਓ, ਹਨਾ?
ਹਾਂ, ਮੈਨੂੰ 25 ਸਾਲ ਹੋ ਗਏ।
ਹਾਂ, ਮਨੀ ਨੂੰ 25 ਸਾਲ ਹੋ ਗਏ। ਜੇ ਮੰਨ ਲਓ ਵੀ ਇਹ ਡਰੱਗ ਕਰਦੇ ਹੁੰਦੇ ਤਾਂ ਅੱਜ ਨੂੰ ਤਾਂ ਮੰਨ ਲਓ ਵੀ ਆਰਗਨ ਖਰਾਬ ਹੋ ਜਾਣੇ ਸੀਗੇ, ਹਨਾ? ਤੇ ਮੰਨ ਲਓ ਵੀ ਇੰਨਾ ਲੰਬੀ ਆ ਉਮਰ ਦੇ ਵਿੱਚ ਆ ਕੇ ਵੀ, ਹਨਾ, ਤੇ ਚੱਲ 30 ਪਲੱਸ ਲਾ ਲਓ ਮਨੀ ਦੀ ਏਜ ਆ, ਬਿੱਲੇ ਦੀ ਵੀ 30 ਪਲੱਸ ਏਜ ਆ, ਤੇ ਮੇਰੀ ਵੀ 30 ਪਲੱਸ ਆ, ਖੇਡਦੇ ਪਏ ਆ, ਹਨਾ, ਤੇ ਵਧੀਆ ਟਰੈਕ ਤੇ ਆ।
ਮੇਰੀ, ਹਾਂ ਬਈ। ਚਾਰ ਚਾਰ ਆਪਰੇਸ਼ਨ ਹੋ ਲਏ ਯਾਰ।
ਚਾਰ ਚਾਰ ਆਪਰੇਸ਼ਨ ਹੋ ਗਏ, ਉਦੋਂ ਬਾਅਦ ਸਰਜਰੀਆਂ ਕੀਤੀਆਂ ਬਈ, ਫੇਰ ਹਾਰਡ ਵਰਕਿੰਗ ਕਰਨ ਦੀ ਲੋੜ ਨਹੀਂ ਪੈਣੀ ਸੀ, ਇੱਕ ਡਰੱਗੀਆਂ ਦੀ ਗੇਮ ਹੋ ਜਾਣੀ।
ਹੋਰ ਵੀ ਗੱਲ ਹੈ ਵੀਰੇ ਇੱਕ, ਵੀਰੇ ਟੈਸਟ ਤੂੰ ਆਪਣੇ ਕਰਾ ਲਾ ਕਿ ਟੈਸਟ ਸਾਡੇ ਕਰਾ ਲਾ ਕੇ, ਸਾਰੀ ਬਾਡੀ ਦੇ ਟੈਸਟ ਕਰਾ ਵੀਰੇ, ਹਨਾ? ਮਤਲਬ ਇਦਾਂ ਨਹੀਂ ਹੁੰਦਾ ਮੂੰਹ ਚੱਕ ਕੇ ਹਰੇਕ ਕਬੱਡੀ ਪੈ ਜਾਂਦਾ ਯਾਰ। ਬਹੁਤ ਬਜ਼ੁਰਗ ਸੀਗੇ ਇੱਕ ਪਹਿਲਾਂ ਕੈਨੇਡਾ ਤੇ ਯਾਰ, ਵੀ ਹੋ ਯਾਰ, ਇੱਕ ਲੋਕਾਂ ਨੂੰ ਜਰਦੇ ਨਹੀਂ ਹੈਗੇ, ਕਹਿੰਦੇ ਨੇ ਕਬੱਡੀ ਛੱਡ ਦੋ, ਆਪਣਾ ਕਬੱਡੀ ਤੇ ਪੈਸੇ ਲਾਈ ਜਾਂਦੇ, ਇੰਨੇ ਇੰਨੇ ਪੈਸੇ ਲਾਈ ਯਾਰ, ਅਸੀਂ ਮਿਹਨਤ ਨਹੀਂ ਕਰਦੇ? ਹਾਂ। ਹੈਂ, ਕੁੜੀਆਂ ਦੇ ਵਿਆਹ ਕਰ ਦੋ ਯਾਰ, ਕੁੜੀਆਂ ਦੇ ਵਿਆਹ ਹੀ ਨਹੀਂ ਕਰਨੇ, ਕਰੀ ਚਲੋ ਆਪਦੇ ਯਾਰ। ਤੁਸੀਂ ਕਬੱਡੀ ਦੇ ਬਾਅਦ ਪਏ ਹੋਏ ਆ, ਕ੍ਰਿਕਟ ਤੇ ਪੈ ਜਾਓ, ਕ੍ਰਿਕਟ ਮਾ ਇੰਨਾ ਪੈਸਾ ਯਾਰ।
ਕਹਿੰਦੇ ਨੇ ਹਵਾ ਖਰਾਬ ਹੋ ਗਈ। ਹਵਾ ਖਰਾਬ ਥੋੜੀ ਵੀਰੇ, ਮਿਹਨਤ ਕਰਦੇ ਆ, ਮਿੱਟੀ ਨਾਲ ਮਿੱਟੀ ਹੋਣਾ ਪੈਂਦਾ ਬਾਈ।
ਉਹੀ ਆ ਵੀ
ਕੰਡਮ ਹੋਏ ਪਏ ਸਾਰੇ ਸਰੀਰ ਯਾਰ।
ਦੇਖਦਾ ਕੋਈ। ਹਾਂ, ਸਭ ਤੋਂ ਵੱਡੀ ਗੱਲ ਆ, ਹਰੇਕ ਉੱਠ ਕੇ ਇਹ ਮੁੱਦੇ ਤੇ ਬੋਲਣ ਲੱਗ ਜਾਂਦਾ। ਕੋਈ ਮਿਹਨਤ ਵੀ ਦੇਖੇ ਵੀ ਦੋ ਕਿੰਨੇ ਵਜੇ ਉੱਠਦੇ ਆ, ਕਿਹੜੀ ਖੁਰਾਕ ਖਾਂਦੇ ਆ, ਠੀਕ ਹੈ। ਹਰੇਕ ਕਹਿੰਦਾ ਟੀਕੇ ਲਾਉਂਦੇ ਆ। ਹੁਣ Lakha sidhana ਹਰੇਕ ਮੁੱਦੇ ਤੇ ਬੋਲਦਾ ਸੀ, ਸਭ ਨੇ ਸਪੋਰਟ ਕਰੀ, ਅਸੀਂ ਵੀ ਸ਼ੇਅਰ ਕਰੀਆਂ ਜਿਹੜੇ ਪਹਿਲਾਂ ਬੋਲਦਾ ਸੀ। ਪਰ ਆਹ ਚੀਜ਼ਾਂ ਥੋੜੇ ਵੀ ਜਿਹੜੇ ਵੀ ਗੇਮ ਚੱਲਦੀ ਆ, ਤੁਸੀਂ ਗੇਮ ਨੂੰ ਬੋਲੋ।
ਬਾਕੀ ਬਾਈ ਤੇਰੀ ਮੇਰੀ ਗੱਲ ਸੁਣ ਬਾਈ, ਕਿਵੇਂ ਕਬੱਡੀ ਮੈਂ ਤੂੰ ਉਹ 'ਚ ਬਦਨਾਮ ਹੋਇਆ, ਤੂੰ ਆਪਣਾ ਗੈਂਗਸਟਰ 'ਚ ਬਦਨਾਮ ਹੋਇਆ ਤੂੰ, ਫਿਰ ਤੂੰ ਯਾਰ ਕਬੱਡੀ ਮੈਂ ਟੀਕੇ ਲਾ ਕੇ ਪੈਸੇ ਇੱਧਰ ਹੀ ਕਮਾ ਲੈਂਦਾ, ਉੱਧਰ ਵੀ ਤਾਂ ਗੈਂਗਸਟਰ ਮੈਂ ਪਿਆ ਹੀ ਆ ਤੂੰ ਯਾਰ। ਇੱਧਰ ਕਬੱਡੀ ਖੇਡਦਾ ਸੀਗਾ, ਇੱਧਰ ਟੀਕੇ ਲਾ ਕੇ ਕਬੱਡੀ ਖੇਡ ਪੈਸੇ ਬਣਾਉਣੇ ਦੇ ਫੁੱਲ, ਉੱਧਰ ਨਾਲੇ ਬਦਨਾਮੀ ਹੋਈ, ਇੱਧਰ ਤੇਰਾ ਨਾਂ ਬਣਦਾ ਉਹਦਾ ਪੂਰਾ ਯਾਰ, ਨਾਲੇ ਬਾਹਰ ਸਾਰੇ ਪਾਸੇ ਖੇਡਦਾ ਬਾਈ ਯਾਰ।
ਬਾਕੀ ਮਨੀ ਚਲੋ ਹਨਾ, ਮੈਂ ਇਹ ਕਹਿੰਦਾ ਵੀ ਆਪਣੇ ਕਬੱਡੀ ਵਾਲੇ ਪਲੇਅਰ ਕੈਮਰੇ ਤੇ ਮੂਹਰੇ ਖਣੀ ਤਾਂ ਸੰਗਦੇ ਆ, ਵੀ ਉਹਨਾਂ ਨੂੰ ਹੱਕ ਆ ਬੋਲਣ ਦਾ। ਕੀ ਤੂੰ ਕਬੱਡੀ ਪਲੇਅਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਉਹ?
ਵੀਰੇ ਮੈਂ ਨਹੀਂ ਕਹਿੰਦਾ, ਜਿੰਨਾ ਤੁਹਾਨੂੰ ਪਤਾ ਨਾ ਭਾਈ ਬਣ ਕੇ ਇੱਕ ਰਿਕੁਐਸਟ ਮੈਂ ਸਾਰੇ ਪਲੇਅਰਾਂ ਅੱਗੇ ਕਰਦਾ, ਪਲੇਅਰਾਂ ਅੱਗੇ ਉੱਦਾਂ ਬੰਦੇ ਦੇ ਵੀ ਕਰਦਾ, ਜਿਹੜੀ ਤੁਹਾਡਾ ਹੱਕ ਬਣਦਾ ਆਪਣਾ ਹੱਕ ਛੱਡੋ ਨਾ ਕਿਸੇ ਪਾਸੇ। ਤੇ ਬਾਈ ਯਾਰ ਮੇਰੀ ਗੱਲ ਸੁਣ, ਜ਼ਿੰਦਗੀ ਮੈਂ ਇੱਕ ਵਾਰ ਆਉਣਾ, ਵਾਰ-ਵਾਰ ਨਹੀਂ ਆਉਣਾ। ਤੇ ਬਾਈ ਆਪਣੇ ਆਪ ਨੂੰ ਇੰਨਾ ਬਦਨਾਮ ਨਾ ਕਰੋ ਵੀ ਆਪਾਂ ਕੱਲ੍ਹ ਨੂੰ ਯਾਰ ਸਾਡੇ ਵਿਆਹ ਹੋਏ ਹੋਏ ਆ, ਸਾਡੇ ਜਵਾਕ ਪੜ੍ਹਦੇ ਸਕੂਲਾਂ 'ਚ ਯਾਰ, ਟੀਚਰ ਕਹਿੰਦੇ ਤੇਰੇ ਬਾਪੂ ਨੇ ਟੀਕੇ ਲਾ ਕੇ ਖੇਡਦੇ ਯਾਰ, ਕਿੰਨੀ ਬੇਇੱਜ਼ਤੀ ਹੈ ਬਾਈ ਯਾਰ।
ਉਹੀ ਤਾਂ ਗੱਲ ਹੈ, ਇੱਕ ਕਬੱਡੀ ਦੇ ਨਾ ਇਮੇਜ, ਜਦੋਂ ਕਬੱਡੀ ਸ਼ਬਦ ਬੋਲਦੇ ਆ, ਉਹ ਇਦਾਂ ਲੋਕਾਂ ਦੇ ਵਿੱਚ ਬਣ ਗਈ ਵੀ ਟੀਕੇ, ਡਰੱਗ, ਨਸ਼ਾ, ਜਿਹੜੇ ਕਿ ਹੋਣਾ ਚਾਹੀਦਾ ਸੀਗਾ ਹਾਰਡ ਵਰਕਿੰਗ, ਡੈਡੀਕੇਸ਼ਨ, ਗਰੀਬੀ ਦੇ ਵਿੱਚੋਂ ਉੱਠ ਕੇ ਵੱਡੇ ਲੈਵਲ ਤੱਕ ਜਾਣ ਦੀ,
ਹੁਣ ਬਾਈ ਸਹੁਰੇ ਜਾਉਂਗੇ ਆਪਣੇ ਯਾਰ, ਸਹੁਰੇ ਕੱਲ੍ਹ ਨੂੰ ਕਹਿ ਦੇਣਗੇ ਵੀ ਇੱਥੇ ਕਿਵੇਂ ਯਾਰ, ਕਿਵੇਂ ਮੂੰਹ ਦਿਖਾਉਂਗੇ ਯਾਰ ਬਾਈ।
ਹਾਂ।
ਅਸੀਂ ਇਦਾਂ, ਸਾਡੇ ਘਰ ਦੇ ਨੂੰ ਪਤਾ, ਸਾਡੇ ਜੀਵਨ ਸਾਥੀ ਨੂੰ ਪਤਾ ਹੈ, ਹੈਨਾ?
ਸਹੀ ਗੱਲ।
ਵੀ ਇਹ ਬੰਦੇ ਕਿਆ ਕਰਦੇ ਆ ਬਾਈ। ਜੇ ਇਹੋ ਜਿਹੇ ਡਰੱਗੀ ਹੁੰਦੇ, ਨਸ਼ੇੜੀ ਹੁੰਦੇ, ਅਸੀਂ ਰੁਪਈਏ ਤਾਂ ਕਮਾ ਸਕਦੇ ਬਾਈ ਯਾਰ, ਹੈਨਾ?
ਸਮਾਜ 'ਚ ਰਹਿਣਾ ਇਹ ਚੀਜ਼ਾਂ।
ਇੱਕ ਗੱਲ ਵੀਰੇ ਦੂਜੀ ਹੈ ਨਾ, ਮੈਂ ਤਾਂ ਚਲੋ ਜੇ ਬਾਈ ਦੀ ਲੱਖੇ ਦੀ ਸਿਧਾਣੇ ਦੀ ਉਹ ਹੈ ਇੰਟਰਵਿਊ, ਮੈਂ ਇੰਨਾ ਜਾਣਦਾ ਨਹੀਂ ਹੈ ਨਾ, ਕਿਉਂਕਿ ਆਪਾਂ ਵੀਰੇ ਕਬੱਡੀ ਦੇ ਇਲਾਵਾ ਜਿਹੜਾ ਕਬੱਡੀ ਆਪਣੇ ਮੈਂਬਰ ਆ ਨਾ, ਉਹਨਾਂ ਨੂੰ ਹੀ ਜਾਣਦੇ ਆ, ਜ਼ਿਆਦਾ ਜਾਣਦੇ ਨਹੀਂ। ਇੱਕ ਪਾਸੇ ਤਾਂ ਕਬੱਡੀ ਨੂੰ ਆਪਣਾ ਮਾਂ ਖੇਡ ਕਬੱਡੀ ਦੱਸਦੇ ਆ, ਉਹ ਬਾਈ ਆਪਣੀ ਮਾਂ ਨੂੰ ਇਹ ਗਲਤ ਦੱਸੀ ਜਾਂਦਾ ਵੀ ਅਸੀਂ ਟੀਕੇ ਲੱਗਦੇ ਆ ਜਾਂ ਮਾਂ ਦੇ ਐਲੀਗੇਸ਼ਨ ਲਾਉਂਦਾ।
ਨਾਲੇ ਲੱਖਾ ਖੇਡਿਆ ਬਾਈ ਕਬੱਡੀ,
ਹਾਂ ਯਾਰ ਬਾਈ ਖੇਡਿਆ, ਫਿਰ ਉਹਨੂੰ ਬਣਦਾ ਨਹੀਂ ਹੈ ਨਾ। ਬਾਈ ਨੂੰ ਇਲਾਵਾ ਕੋਈ ਹੋਰ ਨੂੰ ਵੀ ਮੂੰਹ ਚੱਕ ਕੇ ਬੋਲਣੇ ਦਾ ਜਾਣਦਾ ਨਹੀਂ, ਜਿਹੜਾ ਪੰਜਾਬੀ ਆ, ਪੰਜਾਬੀ ਨੂੰ ਇਹ ਗੱਲ ਕਹਿਣੇ ਦਾ ਹੱਕ ਹੀ ਨਹੀਂ
ਕਬੱਡੀ ਹੋਈ ਰਹਿ ਗਈ ਗੱਗੀ, ਕੱਲੀ ਕਬੱਡੀ ਰਹਿ ਗਈ
ਖੇਡ ਕਬੱਡੀ ਨੂੰ ਆਪਣੀ ਮਾਂ ਨੂੰ ਇਹ ਬਦਨਾਮ ਕਰੀਏ, ਇਹ ਦੂਜੀ ਮਾਂ ਹੈ
ਜਣਾ ਖਣਾ ਬੰਦਾ ਮੂੰਹ ਚੱਕਦਾ ਕਬੱਡੀ ਤੇ ਪੈ ਜਾਂਦਾ ਯਾਰ। ਮੇਰੀ ਕਬੱਡੀ ਨਾ, ਮੇਰੀ ਗੱਲ ਸੁਣ ਲੈ ਇੱਕ ਮਿੰਟ, ਕਬੱਡੀ ਦਾ ਬਦਨਾਮ ਕਰਦੇ ਆ ਤੁਸੀਂ। ਮਹੀਨਾ ਮਿਹਨਤ ਕਰਕੇ ਦੱਸੋ, ਮਹੀਨੇ ਬਾਅਦ ਤੁਸੀਂ ਅੱਕ ਕੇ ਬਹਿ ਜਾਓਗੇ। ਅਸੀਂ 18-20 ਸਾਲ ਹੋ ਗਏ ਸਾਨੂੰ ਯਾਰ, ਹਨਾ? ਅਸੀਂ 3-4 ਘੰਟੇ ਬੰਦਾ ਮਿਹਨਤ ਕੱਢਦਾ, ਸਿਆਲ ਦੀ ਦੇਖਦੇ, ਗਰਮੀ ਦੇਖਦੇ ਬਾਈ, ਗਰਮੀ 'ਚ ਮਰਨ ਵਾਲਾ ਹਾਲ ਹੋ ਜਾਂਦਾ ਜਦੋਂ ਮਿਹਨਤ ਕਰਦੇ 3-3 ਘੰਟੇ, 2-2 ਘੰਟੇ ਯਾਰ। ਆਹ ਸਿਆਲ 'ਚ ਕਿਵੇਂ ਮਿਹਨਤ ਹੁੰਦੀ ਸਾਨੂੰ ਪਤਾ ਯਾਰ।
ਹਾਂ।
ਰਜਾਈਆਂ ਨਹੀਂ ਛੱਡਦਾ ਬੰਦਾ ਯਾਰ।
ਹਰੇਕ ਪਲੇਅਰ ਨੂੰ ਚਾਹੀਦਾ ਜਿਹੜਾ ਕਬੱਡੀ ਨਾਲ ਜੁੜੇ ਆ, ਚਾਹੇ ਵਜਨੀ ਖੇਡਦਾ ਜਾਂ ਓਪਨ ਖੇਡਦਾ, ਜਿਹੜੇ ਮੁੱਦੇ ਕਬੱਡੀ ਦੇ ਐਲੀਗੇਸ਼ਨ ਲੱਗਦੇ ਆ ਜਾਂ ਮੁੱਦੇ ਇਹੋ ਜਿਹੇ ਉੱਠਦੇ ਆ ਨਸ਼ੇ ਬਾਰੇ, ਤਾਂ ਉਹ ਬੋਲਣ, ਜਾਗਰੂਕ ਹੋਣ, ਤਾਂ ਕਿ ਆਪਣੀ ਮਾਂ ਖੇਡ ਕਬੱਡੀ ਨੂੰ ਕੋਈ ਬਦਨਾਮ ਨਾ ਕਰ ਸਕੇ। ਠੀਕ ਹੈ ਵੀਰੇ, ਕਿਉਂਕਿ ਸਭ ਹਰੇਕ ਪਲੇਅਰ ਨੂੰ ਪਤਾ ਆਪਾਂ ਕਿੱਦਾਂ ਦੇ ਘਰਾਂ ਤੋਂ ਉੱਠ ਕੇ, ਕਿੰਨੀ ਖੁਰਾਕ ਖਾ ਕੇ, ਮਿਹਨਤ ਲਾ ਕੇ ਆਪਾਂ ਇੱਥੇ ਤੱਕ ਪਹੁੰਚਦੇ ਆ। ਜਦ ਕੋਈ ਤੀਜਾ ਬੰਦਾ ਆਪਣੀ ਕਬੱਡੀ, ਮਾਂ ਖੇਡ ਕਬੱਡੀ ਨੂੰ ਬਦਨਾਮ ਕਰਦਾ ਤਾਂ ਕਿੰਨਾ ਫੀਲ ਹੁੰਦਾ।
ਬਾਕੀ ਗੱਲ ਹੋਰ ਵੀ ਇੱਕ ਗੱਲ ਹੋਰ ਵੀ ਆ, ਕੋਈ ਲਾਉਂਦਾ ਵੀ ਆ, ਉਹ ਕਿਸੇ ਥੋੜ੍ਹੀ ਆਪਣੇ ਲਾਉਂਦਾ, ਜਾਨਵਰ ਥੋੜ੍ਹੀ, ਜਾਨਵਰ ਲਾਉਣ ਲੱਗਿਆ ਵਾ। ਆਪ ਬਾਈ ਮੇਰੀ ਗੱਲ ਸੁਣ ਲਓ ਇੱਕ ਮਿੰਟ, ਇੱਥੇ ਕੋਈ ਦੁੱਧਾ ਧੋਤਾ ਨਹੀਂ ਹੈਗਾ।
ਹਾਂ।
100 ਚੂਹੇ ਖਾ ਕੇ ਬਿੱਲੀ ਹੱਜ ਨੂੰ ਚੱਲੀ।
ਬਾਕੀ ਚਲੋ ਮੰਨਦੇ ਆ, ਜੇ ਕੋਈ ਬੰਦਾ ਡਰੱਗ ਕਰਦਾ ਵੀ ਆ, ਪੜ੍ਹਿਆ ਲਿਖਿਆ ਹੁੰਦਾ, ਉਹਨੂੰ ਪਤਾ ਵੀ ਇਹਦੇ ਕੀ ਸਾਈਡ ਇਫੈਕਟ ਆ ਆਪਦੇ ਸਰੀਰ ਤੇ ਆ। ਬਾਕੀ ਐਂ ਆ, ਡਰੱਗ ਕਰਕੇ ਕਿਸੇ ਦੀਆਂ ਤਾਰਾਂ ਨਹੀਂ ਲਾਹੁੰਦੇ, ਚੋਰੀਆਂ ਨਹੀਂ ਕਰਦੇ, ਟਰਾਂਸਫਾਰਮਰ ਚੋਂ ਤੇਲ ਨਹੀਂ ਕੱਢਦੇ, ਆਪਦੇ ਸਰੀਰ ਤੇ ਹੰਢਾਉਂਦੇ ਆ, ਲੋਕਾਂ ਦਾ ਐਂਟਰਟੇਨਮੈਂਟ ਕਰਦੇ ਆ ਤੇ ਆਪਦੇ ਪੈਸੇ ਲੈ ਕੇ ਘਰ ਨੂੰ ਜਾਂਦੇ ਆ।
ਇਹਦੇ ਨਾਲ ਤਾਂ ਗਲਤ ਵਿਚਾਰ ਜਾਣਾ ਨਾ, ਜੇ ਕਿਤੇ ਮਾਰਕੀਟ 'ਚ ਫਿਰਦੇ ਆ, ਕੱਲ੍ਹ ਨੂੰ ਅਗਲਾ ਕਹੂਗਾ ਵੀ ਇਹ ਨਸ਼ੇੜੀ ਜਾਂਦੇ ਆ।
ਨਸ਼ੇੜੀ ਜਾਂਦੇ ਆ, ਡਰੱਗੀ ਜਾਂਦੇ ਆ ਬਾਈ।
ਕਿਸੇ ਨੂੰ ਵੀ, ਕੋਈ ਪਲੇਅਰ ਨੂੰ ਵੀ।
ਜੇ ਕਿਸੇ ਡੌਲੇ ਬੜੇ ਹੋ ਗਏ, ਅਗਲਾ ਨਾ ਟੀਕੇ ਲਾ ਕੇ ਬਣੇ ਹੋਏ ਆ।
ਇਹ ਨਹੀਂ ਪਤਾ ਵੀ ਉਹ 4 ਵਜੇ ਉੱਠ ਕੇ
ਯਾਰ ਟੀਕੇ ਲਾ ਕੇ, ਮੈਨੂੰ ਐਂ ਦੱਸੋ ਇੱਕ ਮਿੰਟ, ਟੀਕੇ ਲਾ ਕੇ ਡੌਲੇ ਬਣਾ ਕੇ ਤਾਂ ਦਿਖਾਓ, ਬਣਦੇ ਕਿਵੇਂ ਆ? ਬੈਠੇ ਬਣ ਗਏ ਕਿਤੇ ਉਹ?
ਸਹੀ ਗੱਲ ਆ।
ਹੈਂ ਵੀਰੇ, ਮੇਰੀ ਗੱਲ ਸੁਣੋ, ਟਾਈਮ ਇਹੋ ਜਿਹਾ ਬਾਈ, ਮੇਰੀ ਗੱਲ ਸੁਣੋ, ਕਬੱਡੀ ਤੇ ਪਹਿਲਾਂ ਹੀ ਗੈਂਗਸਟਰ ਬਹੁਤ ਮਗਰ ਪਏ ਹੋਏ ਆ। ਪਹਿਲੀ ਗੱਲ ਗੈਂਗਸਟਰ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀਰ, ਭਰਾ ਬਣ ਕੇ ਹੱਥ, ਆਪਣੀ ਦੁਸ਼ਮਣੀ ਆਪ ਨਿਬੇੜ ਦਿਓ ਬਾਈ ਯਾਰ। ਕਾਹਨੂੰ ਕਿਸੇ ਮਾਂ ਦਾ ਪੁੱਤ, ਕਿਸੇ ਘਰ ਵਾਲੀ ਦਾ ਘਰ ਵਾਲਾ ਮਾਰਦੇ ਆ, ਕਿਸੇ ਭੈਣ ਦਾ ਭਾਈ ਮਾਰਦੇ ਆ, ਕਿਸੇ ਮਾਂ ਬਾਪ ਦਾ ਪੁੱਤ ਮਾਰਦੇ ਆ ਬਾਈ ਯਾਰ।
ਸਹੀ ਗੱਲ ਆ, ਜੇ ਰਿਕਵੈਸਟ ਕਰਦੇ ਆ, ਜੇ ਉਹਨਾਂ ਦੀਆਂ ਆਪਸੀ ਦੁਸ਼ਮਣੀਆਂ ਤਾਂ ਉਹਨੂੰ ਕਬੱਡੀ ਦੇ ਥਰੂ ਜਾਂ ਕਬੱਡੀ ਵਾਲਿਆਂ ਦੇ ਵਿੱਚ ਲਿਆ ਕੇ ਨਾ ਕੱਢੋ, ਕਿਉਂਕਿ ਪਹਿਲਾਂ ਹੀ ਕਬੱਡੀ ਤਾਂ ਬਹੁਤ ਬਦਨਾਮ ਕੀਤੀ ਪਈ ਆ ਲੋਕਾਂ ਨੇ, ਹਨਾ? ਤਾਂ ਆਪਾਂ ਡਰਾ ਧਮਕਾ ਕੇ ਜਿਹੜੇ ਨਵੇਂ ਆ ਰਹੇ ਆ, ਉਹਨਾਂ ਦੇ ਵਿੱਚ ਡਰ ਦਾ ਮਾਹੌਲ ਆ ਤੇ ਗੈਂਗਸਟਰਾਂ ਦੇ ਪ੍ਰਤੀ, ਤੇ ਉਤੋਂ ਡਰੱਗ ਵਾਲੇ ਖਹਿੜਾ ਨਹੀਂ ਛੱਡਦੇ ਪਏ। ਤਾਂ ਰਿਕਵੈਸਟ ਕਰਦੇ ਆ ਵੀ ਜੇ ਕੋਈ ਉਹਨਾਂ ਦੀਆਂ ਦੁਸ਼ਮਣੀਆਂ ਤਾਂ ਕਬੱਡੀ ਦੇ ਥਰੂ ਨਾ ਕੱਢੋ।
ਸਹੀ ਗੱਲ ਆ। ਬਾਕੀ ਬਾਈ ਇੱਕ ਬਾਈ ਸੁਨੇਹਾ ਜ਼ਰੂਰ ਆ ਬਾਈ, ਮੈਂ ਕਬੱਡੀ ਖੇਡਦੇ ਨੂੰ 2008 ਦਾ ਖੇਡਦਾ। ਮੈਂ ਇੰਗਲੈਂਡ ਟੈਸਟ ਦੇ ਕੇ ਕਬੱਡੀ ਖੇਡਿਆ, ਜਿਹਨੂੰ ਮਰਜ਼ੀ ਪੁੱਛ ਲਿਓ ਬਾਈ, ਇੱਥੇ।
ਹਾਂ ਮਨੀ, ਇਹ ਗੱਲ ਆ, ਤੂੰ ਕਿੰਨੇ ਵਾਰੀ, ਮੈਂ ਤੈਨੂੰ ਕੁਐਸਚਨ ਪੁੱਛਣਾ ਭੁੱਲ ਗਿਆ ਵੀ ਹੁਣ ਤੱਕ ਤੇਰੇ ਕਿੰਨੇ ਡਰੱਗ ਟੈਸਟ ਹੋਏ ਆ ਤੇ ਕਿੰਨੇ ਤੂੰ ਪਾਸ ਕੀਤੇ
ਬਾਈ? ਮੈਂ ਕਦੇ ਡੋਪ ਟੈਸਟ ਫੇਲ ਹੀ ਨਹੀਂ ਹੋਇਆ ਬਾਈ।
ਹੁਣ ਤੱਕ ਮੰਨ ਲੈ ਇੰਟਰਨੈਸ਼ਨਲ ਲੈਵਲ ਤੇ ਤੇਰੇ ਕਿੰਨੇ ਕੁ ਡੋਪ ਟੈਸਟ ਹੋਏ ਆ?
ਮੇਰੇ ਅੱਠ ਵਾਰ ਡੋਪ ਟੈਸਟ ਹੋਏ ਬਾਈ, ਜਿਹੜੇ ਇਕੱਲੇ ਜਾਣ ਜਾਣ ਵਾਸਤੇ ਇੰਗਲੈਂਡ ਨੂੰ 7-8 ਵਾਰ ਜਿੰਨੀ ਵਾਰ ਗਏ ਆ, ਇੱਕ ਸਾਲ ਇੰਗਲੈਂਡ ਮੈਂ ਇਦਾਂ ਗਿਆ ਨਹੀਂ, ਹਰੇਕ ਵਾਰ 7 ਸਾਲ ਟੈਸਟ ਦੇ ਕੇ ਜਾਂਦਾ ਰਿਹਾ ਬਾਈ ਮੈਂ।
ਬਿੱਲੇ, ਤੂੰ ਖੇਡਿਆ ਇੰਗਲੈਂਡ?
ਬਾਈ ਮੈਂ ਖੇਡਿਆ, ਉਦੋਂ ਡੋਪ ਟੈਸਟ ਨਹੀਂ ਤੇ ਹੁੰਦੇ। 2014 ਚ ਲੀਗ ਚੱਲੀ ਆ, ਉਹਦੇ ਚ ਹਰੇਕ ਮੈਚ 'ਚ ਟੈਸਟ ਹੁੰਦਾ ਸੀਗਾ। ਮੈਚ ਸਟਾਰਟ ਹੋਣੇ ਤੋਂ ਪਹਿਲਾਂ ਵੀ ਬਕਾਇਦਾ, ਮੇਰੇ ਟੈਸਟ ਹੋਏ ਵੀ ਆ, ਸ਼ੇਰੂ ਵੀ ਖੇਡਿਆ, ਅਸੀਂ ਹੋਰ ਚਾਰ ਪੰਜ ਪਲੇਅਰ ਆ।
ਹਾਂ, ਮੈਂ ਵੀ ਟੈਸਟ, ਉਹ ਲੀਗ ਟੈਸਟ
ਮੈਚ ਸਟਾਰਟ ਹੋਣੇ ਤੋਂ ਪਹਿਲਾਂ, ਜਦੋਂ ਟੀਮਾਂ ਬਣਨੇ ਤੋਂ ਪਹਿਲਾਂ ਟੈਸਟ ਹੋਏ ਆ, ਹਰੇਕ ਮੈਚ 'ਚ ਟੈਸਟ ਹੁੰਦਾ ਸੀਗਾ, ਹਰੇਕ ਪਲੇਅਰ ਦਾ ਟੈਸਟ ਹੁੰਦਾ
ਸੀਗਾ। ਮੁੜ ਕੇ ਮੈਂ ਪਿਛਲੇ 2022 ਟੈਸਟ ਹੋਏ ਆ ਫਿਰ।
ਕਈ ਵਾਰ ਇੰਜਰੀ ਕਾਰਨ ਕੋਈ ਇਦਾਂ ਦਾ ਮਾੜਾ ਮੋਟਾ ਫੀਮ ਵਗੈਰਾ ਖਾ ਲੈਂਦੇ ਹਨਾ, ਉਹ ਟੈਸਟ 'ਚ ਵੀ ਆਏ ਆ।
ਉੱਥੇ ਤਿੰਨ ਵਾਰ ਟੈਸਟ ਹੋਇਆ ਮੇਰਾ।
ਇਹੋ ਜਿਹੀ ਗੱਲ ਨਹੀਂ ਵੀ ਟੈਸਟ ਫੇਕ ਸੀਗੇ, ਟੈਸਟ ਰੀਅਲ ਸੀਗੇ ਉਹ, ਸਾਰਿਆਂ ਦੇ ਟੈਸਟ ਹੋਏ ਆ, ਐਦਾਂ ਦੀ ਕੋਈ ਗੱਲ ਨਹੀਂ। ਦੇਖੋ, ਮੈਂ ਐਦਾਂ ਨਹੀਂ ਕਹਿੰਦਾ ਵੀ ਨਹੀਂ ਯੂਜ਼ ਕਰਦੇ, ਟੀਕਾ ਕਈ ਤਰ੍ਹਾਂ ਦਾ ਹੁੰਦਾ ਸੀ, ਡਾਕਟਰ ਕੋਲ ਵੀ ਤਾਂ ਲਵਾਉਣ ਜਾਂਦੇ ਆ। ਚਲੋ ਪਲੇਅਰ ਨੂੰ ਥੋੜ੍ਹੀ ਬਹੁਤ ਨੌਲੇਜ ਆ ਜਾਂਦੀ ਆ, 5-7 ਸਾਲ ਖੇਡਦਾ, 15 ਸਾਲ ਖੇਡਦਾ, ਇੰਜਰੀ ਹੋਣ ਕਰਕੇ ਉਹ ਪੇਨ ਕਿਲਰ ਲੈ ਲੈਂਦਾ ਹਨਾ, ਇਹਦਾ ਮਤਲਬ ਉਹ ਥੋੜ੍ਹੀ ਡਰੱਗ ਲੈਂਦਾ। ਡਰੱਗ ਕੀ ਚੀਜ਼ ਹੁੰਦੀ ਆ? ਡਰੱਗ ਨਸ਼ਾ ਹੁੰਦਾ।
ਹਾਂ, ਇਹ ਗੱਲ ਬਿੱਲੇ ਦੀ ਸਹੀ ਆ, ਮੰਨ ਲਾ ਵੀ ਆਪਾਂ ਜਾਂਦੇ ਆ ਡਾਕਟਰ ਦੇ, ਬਿਮਾਰ ਹੁੰਦੇ ਆ, ਆਪਾਂ ਇੰਜੈਕਸ਼ਨ ਲਵਾਉਂਦੇ ਆ।
ਸੁਣੋ ਬਾਈ, ਇੱਕ ਸੀਰੀਅਸ ਦੀ ਗੱਲ ਕਰਦੇ ਆ।
ਕਿ ਸਟੀਰੋਇਡ ਕਿਹੜੀ ਗੇਮ 'ਚ ਨਹੀਂ ਹੈਗਾ? ਨਾਂ ਲਓ ਮੈਨੂੰ।
ਸਾਰੀਆਂ ਗੇਮਾਂ ਦੇ ਵਿੱਚ ਆ।
ਮਤਲਬ ਫਿਰ ਸਾਰੇ ਡਰੱਗ ਉਹ ਹੋ ਗਏ ਬਾਈ। ਕਈ ਵਾਰ ਸਟੀਰੋਇਡ ਯਾਰ, ਮੈਨੂੰ ਐ ਡਾਕਟਰ ਟੀਕਾ ਲਾਉਂਦੇ, ਬਜ਼ੁਰਗ ਲੱਕ ਦੁਖਦਾ ਕਹਿੰਦੇ, ਉਹ ਡੈਕਾ ਠੋਕ ਦਿੰਦੇ ਆ। ਇਹਦਾ ਮਤਲਬ ਬਜ਼ੁਰਗ ਵੀ, ਸਿਆਣੇ ਵੀ ਡਰੱਗੀ ਹੋ ਗਏ।
ਡਰੱਗ ਤਾਂ ਯਾਰ ਲਾ ਲਓ ਚਿੱਟਾ ਹੋ ਗਿਆ, ਦਾਰੂ ਹੋ ਗਈ, ਆਹ ਹੋ ਗਏ ਆਪਣੇ ਹੋਰ ਕੈਪਸੂਲ, ਚੀਜ਼ਾਂ ਤੋਂ ਰੋਕੋ।
ਬਾਈ, ਮੈਂ ਨਹੀਂ ਕਹਿੰਦਾ ਰੋਟੀ ਵੱਧ ਖਾ ਲਓ, ਉਹਦਾ ਵੀ ਸਾਈਡ ਇਫੈਕਟ ਆ। ਹਨਾ, ਕੋਈ ਚੀਜ਼ ਵੱਧ ਖਾ ਲਓ, ਸਾਈਡ ਇਫੈਕਟ ਹੈਗਾ ਨਾ ਬਾਈ?
ਸਹੀ ਗੱਲ ਆ।
ਬਾਈ, ਮੇਰੇ ਆਪਰੇਸ਼ਨ ਹੋਏ ਆ, ਮੈਂ ਨਹੀਂ ਕਹਿੰਦਾ ਮੈਂ ਮਾੜਾ ਮੋਟਾ ਸਟੀਰੋਇਡ ਦਿੱਤਾ ਹੋਊਗਾ, ਪਰ ਰਿਕਵਰੀ ਲਈ ਬਾਈ ਉਹ ਜ਼ਰੂਰੀ ਸੀਗਾ। ਕਿਉਂ ਬਾਈ?
ਕਰਨਾ ਪੈਂਦਾ ਵੀਰੇ।
ਮੇਰੇ ਆਪਰੇਸ਼ਨ ਹੀ ਚਾਰ ਹੋ ਗਏ ਬਾਈ।
ਬਾਕੀ ਜੇ ਕੋਈ ਬੰਦਾ ਲੈਂਦਾ ਵੀ ਆ, ਸਟੀਰੋਇਡ ਲੈਂਦਾ ਜਾਂ ਇਹ ਡਰੱਗ ਚਾਹੇ ਡੋਪ, ਉਹਨੂੰ ਆਪਦਾ ਪਤਾ ਹੁੰਦਾ, ਉਹ ਆਪਦੇ ਟੈਸਟ ਕਰਾਉਂਦਾ ਵਾ, ਉਹਨੂੰ ਪ੍ਰੋਪਰ ਨੌਲੇਜ ਦੇ ਨਾਲ ਵਰਤਿਆ ਜਾਂਦਾ ਵਾ। ਇਹ ਨਹੀਂ ਹੈਗਾ ਵੀ ਉਹ ਵੀ ਬਿਨਾਂ ਨੌਲੇਜ ਤੋਂ ਜਾਂ ਬਿਨਾਂ ਉਹ ਤੋਂ ਆ।
ਬਾਕੀ ਯਾਰ ਜਿਹੜੀ ਚੀਜ਼ ਮੈਂ ਲੱਤੀ ਹੈ ਨਾ, ਮੇਰੀ ਵਾਈਫ ਨੂੰ ਪਤਾ ਹੈ, ਮੇਰੇ ਜੀਵਨ ਸਾਥੀ ਨੂੰ।
ਲਓ, ਹੋਰ ਦੱਸੋ ਹੁਣ ਕੀ ਚਾਹੀਦਾ ਵਾ?
ਠੀਕ ਹੈ, ਮੇਰੀ ਜੀਵਨ ਸਾਥੀ ਨੂੰ ਪਤਾ ਨਾ ਵੀ ਮੈਂ ਆਹ ਚੀਜ਼ ਲੱਤੀ ਆ।
ਪਰਿਵਾਰ ਨੂੰ ਪਤਾ, ਹਾਂ, ਸਾਡੇ ਪਰਿਵਾਰ ਨੂੰ ਪਤਾ, ਸਾਡੇ ਰਿਸ਼ਤੇਦਾਰਾਂ ਨੂੰ ਪਤਾ ਨਾ ਸਾਡੇ।
ਯਾਰ ਵੀਰੇ, ਮੈਂ ਕਿਸੇ ਨੂੰ ਸਫਾਈ ਨਹੀਂ ਦੇਣੀ, ਸੁਣ ਵੀਰੇ, ਮੈਂ ਕਿਸੇ ਨੂੰ ਸਫਾਈ ਨਹੀਂ ਦੇਣੀ। ਮੈਂ ਬਾਹਰ ਖੇਡਿਆ, ਟੈਸਟ ਦੇ ਕੇ ਖੇਡਿਆ, ਕਲੀਅਰ। ਇੱਕ ਬੰਦਾ ਕਹੇ ਵੀ ਮਨੀ ਡੋਪ ਚ ਆਇਆ, ਬੰਦਾ ਮੂਹਰੇ ਲਿਆਓ।
ਅਸੀਂ ਕਹਿੰਦੇ
ਉਹਦੇ ਵਿੱਚ ਜੇ ਮੈਂ ਲੱਤਾ ਵੀ ਨਾ, ਮੇਰੀ ਵਾਈਫ ਨੂੰ ਪਤਾ, ਜੀਵਨ ਸਾਥੀ ਨੂੰ, ਵੀ ਮੈਂ ਕਿਹੜੀ ਚੀਜ਼ ਲੱਤੀ ਆ। ਹਾਂ, ਮੈਂ ਹੁਣ ਤੱਕ ਬਾਬਰਨ ਪੇਨ ਕਿਲਰ ਲੈਂਦਾ ਰਿਹਾ ਆ। ਹੁਣ ਮੈਂ ਬਾਈ 1.5 ਮਹੀਨੇ ਤੋਂ ਉਹ ਵੀ ਬੰਦ ਕਰਤਾ। ਮੈਂ 14 ਸਾਲ ਬਾਬਰਨ ਲਾ ਕੇ ਖੇਡਦਾ, ਮੇਰੇ ਆਪਰੇਸ਼ਨ ਹੋਏ ਹੋਏ ਸੀਗੇ, ਦਰਦ ਹੁੰਦਾ ਸੀਗਾ। ਮੈਂ ਆਪਣੇ
ਉਹਦੇ ਫਿਰ ਮਨੀ ਸਾਈਡ ਇਫੈਕਟ ਵੀ ਤੂੰ ਭੁਗਤਦਾ ਵਾ ਜੇ ਖੇਡਦਾ ਵਾ, ਕਰਦਾ ਵਾ, ਸੈਕਰੀਫਾਈਸ ਕਰਨਾ ਵਾ, ਕੁਛ ਪਾਉਣ ਲਈ ਕੁਛ ਖੋਣਾ ਪੈਂਦਾ ਹਨਾ।
ਬਾਈ
ਮੰਨ ਲਓ ਵੀ ਉਹ ਤੈਨੂੰ ਪਤਾ ਵਾ, ਠੀਕ ਹੈ ਨਾ, ਉਹਦੇ ਸਾਈਡ ਇਫੈਕਟ ਆਪਾਂ ਝੱਲਦੇ ਆ, ਪਤਾ ਵਾ।
ਮੁੜ ਕੇ ਬਾਈ ਅਸੀਂ ਆਪਣੀ ਬਾਡੀ ਦੇ ਟੈਸਟ ਬਾਈ 3 ਮਹੀਨੇ ਮੈਂ ਸਾਰੀ ਬਾਡੀ ਟੈਸਟ ਕਰਾਉਂਦੇ ਆਪਣੀ, ਹਨਾ।
ਨਾਲੇ ਜਦ ਇੰਗਲੈਂਡ ਜਾਂਦੇ ਸੀ ਨਾ, ਟੈਸਟ ਹੁੰਦੇ ਸੀ, ਸਭ ਤੋਂ ਪਹਿਲਾਂ ਲੁਧਿਆਣੇ ਟੈਸਟ ਹੁੰਦਾ ਸੀ, ਲੁਧਿਆਣੇ ਲੈਬ ਸੀ।
ਲੁਧਿਆਣੇ।
20,000 ਰੁਪਇਆ ਦੇ ਕੇ ਟੈਸਟ ਹੁੰਦਾ ਸੀ ਉੱਥੇ।
20,000 ਰੁਪਏ, 30,000 ਦੇ ਕੇ ਟੈਸਟ ਕਰਾਉਂਦੇ
ਖੁਦ ਆਪਣੇ ਏਰੀਏ ਦੇ ਜਿਹੜੇ ਪਲੇਅਰ ਮੇਰੇ ਨਾਲ ਜਾਂਦੇ ਸਾਰੇ, ਇਹ ਕਦੇ ਡੋਪ ਚ ਨਹੀਂ ਆਏ ਹੈਗੇ।
ਮੈਂ ਤੇ ਪ੍ਰਦੀਪ ਬਾਈ ਕਲੀਅਰ ਸੀਗੇ।
ਉੱਥੇ ਟੈਸਟ ਹੁੰਦੇ ਸੀ ਪ੍ਰੋਪਰ ਟੈਸਟ ਹੋ ਕੇ ਜਾਂਦੇ ਸੀਗੇ।
ਯਾਰ 2022 ਟੈਸਟ ਇੰਗਲੈਂਡ, ਉਹਦੇ ਪੈਸੇ ਦੇ ਕੇ ਟੈਸਟ ਕਰਾਇਆ, ਉੱਥੇ ਕਰਾ ਕੇ ਮਾਨਕਾ ਘੁੰਮਣਾ। ਮੈਂ ਇਕੱਲਾ ਪਲੇਅਰ ਕਲੀਅਰ ਸੀਗਾ, ਠੀਕ ਹੈ ਜੀ। ਮੁੜ ਕੇ ਇੱਥੇ ਟੈਸਟ ਹੋਇਆ, ਮੈਂ ਸੀਜ਼ਨ ਦੋ ਤੀਨ ਜਾਫੀ ਰਿਹਾ ਮੈਂ, ਫੇਰ ਟੈਸਟ ਹੋਇਆ ਇੱਥੇ, ਮੈਂ ਫੇਰ ਕਲੀਅਰ ਹੁੰਦਾ ਰਿਹਾ ਬਾਈ।
ਇਹ ਸਹੀ ਗੱਲ ਹੈ ਬਈ, ਐਵੇਂ ਹਨਾ ਵੀ ਮਿਹਨਤ ਵੀ ਦੇਖਣੀ ਪੈਂਦੀ ਆ। ਜਣਾ ਖਣਾ ਵੀ ਉੱਠ ਕੇ ਨਾ ਬੋਲਣ ਲੱਗ ਜਾ ਕਰੋ। ਪਤਾ ਨਹੀਂ ਪੱਤਰਕਾਰਾਂ ਨੂੰ ਕੀ ਪ੍ਰੋਬਲਮ ਆ ਸਾਡੇ ਤੋਂ, ਕਬੱਡੀ ਤੋਂ, ਤੇ ਮੂਹਰੋਂ ਆਨਸਰ ਦੇਣ ਵਾਲਿਆਂ ਨੂੰ ਪਤਾ ਨਹੀਂ ਕੀ ਹਨਾ ਲਾਗ ਡਾਟ ਆ ਕਬੱਡੀ ਨਾਲ। ਤੇ ਰਿਕਵੈਸਟ ਕਰਦੇ ਆ ਬਈ, ਕਬੱਡੀ ਇੱਕ ਹਾਰਡ ਵਰਕਿੰਗ ਗੇਮ ਆ ਤੇ ਡਿਸਿਪਲਿਨ ਦੀ ਗੇਮ ਆ ਤੇ ਕਾਫੀ ਮਿਹਨਤ ਕਰਨੀ ਪੈਂਦੀ ਆ ਬਹੁਤ ਜ਼ਿਆਦਾ ਹਨਾ। ਤੇ ਪਹਿਲਾਂ 5-5, 7-7 ਸਾਲ ਤਾਂ ਪਲੇਅਰਾਂ ਨੂੰ ਕੋਈ ਨਾਮ ਨਹੀਂ ਹੁੰਦਾ ਪਲੇਅਰਾਂ ਦਾ, ਧੱਕੇ ਖਾ ਕੇ ਉਦੋਂ ਬਾਅਦ ਮੂਹਰੇ ਆਉਂਦੇ ਆ, ਛੇਤੀ ਨਹੀਂ ਪ੍ਰਸਿੱਧੀ ਮਿਲਦੀ।
ਉਹਦੇ ਬਾਅਦ ਵੀਰੇ ਉਹ ਵੀ 50-50 ਚਾਂਸ ਆ।
ਹਾਂ।
1000 ਰੁਪਏ ਡੇਲੀ ਦਾ ਖਾਣਾ ਪੈਂਦਾ, ਉਹ ਵੀ ਪੱਕਾ ਥੋੜੀ ਪਤਾ ਤੂੰ ਪਲੇਅਰ ਬਣ ਜਾਣਾ।
ਸਹੀ
ਜੇ ਤੇਰੇ ਪਿੰਡ ਦੀ ਟੀਮ ਆ ਤਾਂ ਤੈਨੂੰ ਚਾਂਸ ਹੈਗੇ ਮਾੜੇ ਮੋਟੇ ਪੈਸੇ ਤੂੰ ਆਈ ਜਾਣਗੇ ਡੇਲੀ, ਨਹੀਂ ਤੈਨੂੰ ਏ ਕਲਾਸ ਹੋਣਾ ਪੈਣਾ। ਏ ਕਲਾਸ ਕਰਨ ਵਾਸਤੇ ਵੀਰੇ ਬੰਦੇ ਨੂੰ ਦਿਨ ਰਾਤ ਇੱਕ ਕਰਨਾ ਪੈਂਦਾ।
ਨਾਲੇ ਵੀਰੇ ਉਹ ਚ ਵੀ ਦੋ ਤਰ੍ਹਾਂ ਦੀ ਗੱਲ ਆ, ਇੱਕ ਡਰੱਗ, ਇੱਕ ਡੋਪ ਹਨਾ। ਹਰੇਕ ਤਾਂ ਜਿਹੜੇ ਪੱਤਰਕਾਰ ਹੁੰਦੇ ਆ ਕੁਐਸਚਨ ਕਰ ਦਿੰਦੇ ਆ ਡਰੱਗ, ਗਾਹਾਂ ਆਨਸਰ ਦੇਣੇ ਵਾਲਾ ਵੀ ਏਦਾਂ ਹੁੰਦਾ ਨਸ਼ਾ, ਹਨਾ?
ਡਰੱਗ ਸਾਲਾ ਚਿੱਟਾ ਹੁੰਦਾ। ਨਸ਼ਾ।
ਡੋਪ ਹੁੰਦਾ, ਚਲੋ ਸਟੀਰੋਇਡ ਵਗੈਰਾ ਲੈਂਦੇ ਆ, ਜਿੱਦਾਂ ਇੰਜਰੀ ਹੋ ਜਾਂਦੀ ਆ, ਉਹ ਕੱਲੇ ਕਬੱਡੀ ਪਲੇਅਰ ਨਹੀਂ ਲੈਂਦੇ, ਹਰੇਕ ਗੇਮ 'ਚ ਆ, ਹਰੇਕ ਐਥਲੀਟ 'ਚ ਆ, ਹਰੇਕ ਓਲੰਪਿਕ 'ਚ ਆ, ਹਨਾ? ਕਈ ਓਲੰਪਿਕ ਵਾਲਿਆਂ ਦੇ ਤੁਹਾਨੂੰ ਵੀ ਪਤਾ ਹਨਾ ਵੀ ਬਾਅਦ ਚੋਂ ਮੈਡਲ ਵੀ ਵਾਪਸ ਆਏ ਆ ਇਹ ਚੀਜ਼ਾਂ ਕਰਕੇ। ਚਲੋ ਬੰਦਾ ਰਿਕਵਰੀ ਕਰਕੇ ਲੈਂਦਾ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਕਿਉਂਕਿ ਅਸੀਂ ਵੀ ਯੂਜ਼ ਕਰਦੇ ਆ ਨਾ। ਤੁਹਾਨੂੰ ਦੇਖੋ ਜਿੰਮਾਂ 'ਚ ਜਿਹੜੇ ਬਾਡੀ ਬਿਲਡਰ ਆ, ਉਹ ਵੀ ਯੂਜ਼ ਕਰਦੇ ਆ, ਪਰ ਹਰੇਕ ਮੂੰਹ ਚੱਕ ਕੇ ਕਹਿ ਦਿੰਦਾ ਡਰੱਗ। ਡਰੱਗ ਔਰ ਡੋਪ 'ਚ ਬਹੁਤ ਫਰਕ ਹੁੰਦਾ, ਇਸ ਕਰਕੇ ਦੇਖ ਕੇ ਸੋਚ ਸਮਝ ਕੇ ਆਨਸਰ ਦੇਣਾ ਚਾਹੀਦਾ, ਪੁੱਛਣਾ ਵੀ ਸੋਚ ਸਮਝ ਕੇ ਚਾਹੀਦਾ।
ਹਾਂ, ਪਰ ਲਾਸਟ ਸਵਾਲ ਇੱਕ ਫੇਰ ਵੀ ਇਦਾਂ ਦਾ ਕੋਈ ਇੰਜੈਕਸ਼ਨ ਤਾਂ ਨਹੀਂ ਹੈਗਾ ਜਿਹੜਾ ਲਾ ਕੇ ਵੀ ਕੰਧ ਵੱਜਦੀ ਲੰਘ ਜੇ ਬੰਦਾ ਫਾੜ ਕੇ?
ਨਾ ਵੀਰੇ, ਫਿਰ ਮੇਰੀ ਗੱਲ ਸੁਣ, ਜੇ ਕੋਈ ਏਦਾਂ ਇੰਜੈਕਸ਼ਨ ਹੈਗਾ ਏ ਵੀਰੇ, ਫਿਰ ਤੂੰ ਕਬੱਡੀ ਛੱਡੀ ਕਾਹਤੋਂ ਦੀ ਭਰਾ? ਤੂੰ ਲਾ ਕੇ ਖੇਡੀ ਜਾਂਦਾ, ਜ਼ਰੂਰੀ ਬਦਨਾਮ ਗੈਂਗਸਟਰ ਸਾਹਿਬ ਲਾਉਣਾ ਤਾਂ।
ਸਹੀ ਗੱਲ ਆ।
ਹੁੰਦਾ ਆਪਣੇ ਕੋਚ ਤੁਹਾਨੂੰ ਪਹਿਲਾਂ ਦੱਸਿਆ ਇਹਨਾਂ ਨੇ ਇੰਟਰਵਿਊ 'ਚ ਵੀ ਕ੍ਰਿਕਟ ਖੇਡਦੇ ਸੀ।
ਉਹ ਬਾਕੀ ਉਹ ਸਾਰਾ ਇੰਜੈਕਸ਼ਨ ਸੁਲਤਾਨੇ ਲਾ ਗਿਆ। ਹਾਂ, ਦੱਲੀ ਕਹਿੰਦਾ ਨਹੀਂ ਸੀ, ਸੁਲਤਾਨ ਲਾ ਗਿਆ।
ਹੋਰ ਕਿਸੇ ਨੂੰ ਦਿੱਤਾ ਹੀ ਨਹੀਂ ਉਹਨੇ।
ਆ ਸਰ, ਜੇ ਬਈ ਤੇਰੇ ਪਾ ਹੈਗਾ ਭਰਾ, ਉਸਤਾਦ ਜੀ, ਆ ਕੋਚ ਸਾਹਿਬ ਨੂੰ ਦੋ।
ਆ ਕੋਚ ਸਾਹਿਬ ਨੂੰ ਦੋ ਜੀ, ਕਈ ਵਾਰ ਸਾਡੀ ਟੀਮ 'ਚ ਪਲੇਅਰ ਘਟ ਜਾਂਦਾ ਇੱਕ ਦੋ ਜਗ੍ਹਾ, ਅਸੀਂ ਜਾਫੀ ਪੂਰੇ ਰਹਿੰਦੇ ਆ।
ਸਾਨੂੰ ਫਿਰ ਕੋਚ ਸਾਹਿਬ ਨੂੰ
ਕੋਚ ਦੇ ਲਾ ਦਈਏ।
ਚਲੋ ਜੀ, ਧੰਨਵਾਦ ਭਰਾ।
ਓਕੇ ਜੀ, ਸਤਿ ਸ਼੍ਰੀ ਅਕਾਲ।